ਸਾਨੂੰ ਕਹਿੰਦੇ ਤੁਸੀਂ ਗੰਦ ਪਾਇਆ। ਬਾਬਾ ਜੀ, ਉਹਨਾਂ ਨੂੰ ਕਹੋ ਜਿਨ੍ਹਾਂ ਨਾਲ ਤੁਹਾਡੀ ਗੱਲ ਆ, ਤੁਸੀਂ ਸਾਡੇ
ਮੈਂ ਕੋਈ ਚੌਕਾਂ, ਮੇਰੀ ਡਿਊਟੀ ਲੱਗੀ ਸੀ, ਮੇਰਾ ਏਰੀਆ ਨਹੀਂ ਹੈਗਾ।
ਬਾਬਾ ਜੀ, ਨਹੀਂ, ਤੁਹਾਡੀ ਡਿਊਟੀ ਲੱਗੀ, ਤੁਹਾਨੂੰ ਗੁੱਸਾ ਸਾਡੇ ਬਾਣੇ ਦੇਖ ਕੇ ਆ ਰਿਹਾ।
ਤੁਹਾਡੇ ਬਾਣੇ ਦੇਖ ਕੇ ਨਹੀਂ, ਮੇਰੇ ਭਰਾਵਾਂ ਨੇ ਵੀ ਬਾਣੇ ਪਾਏ ਆ।
ਨਹੀਂ ਬਾਬਾ ਜੀ, ਨਹੀਂ।
ਮੇਰੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੈ। ਮੇਰੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੈ, ਮੈਂ ਲਾਈਵ ਦਿਖਾ ਸਕਦਾ, ਮੇਰੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੈ।
ਬਾਬਾ ਜੀ, ਇਹ ਕੋਈ ਗੱਲ
ਇਹ ਕੋਈ ਗੱਲ ਥੋੜੀ ਹੈ ਕਿ ਤੁਸੀਂ 15 ਬੰਦੇ ਆਣ ਕੇ ਤੇ ਮੈਨੂੰ ਕਹੋਗੇ ਕਿ ਤੇਰੀ ਪੱਗ ਲਾਹ ਦੇਣੀ ਮੈਂ?
ਕੋਈ ਗੱਲ ਨਹੀਂ ਬਾਬਾ ਜੀ।
ਪੱਗ ਕਿੱਦਾਂ ਲਾਹ ਸਕਦੇ ਤੁਸੀਂ?
ਕਿਉਂ, ਤੁਹਾਡਾ ਬੰਦਾ ਉੱਤਰ ਕੇ ਬਿਨਾਂ ਪੁੱਛੇ ਵੀ ਸੱਟ ਕਿਹਨੇ ਮਾਰੀ, ਉਹ ਕਹਿ ਸਕਦਾ ਵੀ ਬਾਣਾ ਕੇ ਤੁਸੀਂ ਗੱਲ ਕੇ ਸਾਨੂੰ ਕਹਿ ਦਿਓ ਪੱਗ
ਨਹੀਂ, ਮੇਰੇ ਬੰਦੇ ਨੂੰ ਕਹੋ ਕਿੱਥੇ ਗੁਰਨਾਮ ਸਿੰਘ? ਅਸੀਂ ਏਦਾਂ ਹੀ ਪੱਗਾਂ ਰੱਖ ਕੇ ਬੈਠੇ ਉੱਪਰ।
ਨਹੀਂ ਬਾਬਾ ਜੀ, ਸਾਡੀ ਪੱਗ ਤੁਸੀਂ ਕੋਈ ਗੱਲ ਨਹੀਂ ਬਾਬਾ ਜੀ, ਸਾਡੀ ਵੀ ਪੱਗ ਪੱਗ।
ਸਾਡੀ ਪੱਗ ਪੱਗ ਨਹੀਂ। ਕਮਾਲ ਹੈ ਤੁਹਾਡਾ।
ਸਾਡੇ ਬਾਣੇ ਨੂੰ ਤੁਸੀਂ ਆਂਦੇ ਸਾਰ ਤੁਹਾਡਾ ਬੰਦਾ
ਨਹੀਂ ਨਹੀਂ ਨਹੀਂ, ਤੁਹਾਡੀ ਪੱਗ ਪੱਗ, ਮੇਰੀ ਪੱਗ ਪੱਗ ਨਹੀਂ।
ਤੁਸੀਂ ਮੇਰੀ ਨਹੀਂ ਨਾ।
ਮੇਰੇ ਪ੍ਰਸ਼ਾਸਨ ਦੀ ਪੱਗ ਨੂੰ ਮੇਰੀ ਪੱਗ ਹੈ।
ਬਾਬਾ ਜੀ, ਅਸੀਂ ਕੰਟਰੋਲ
ਬਿਲਕੁਲ ਨਹੀਂ। ਏਦਾਂ ਤੁਸੀਂ ਧਮਕੀ ਨਹੀਂ ਦੇ ਸਕਦੇ ਇਕੱਠੇ ਹੋ ਕੇ ਮੈਨੂੰ।
ਚਲੋ ਬਾਬਾ ਜੀ, ਠੀਕ ਆ, ਅਸੀਂ ਤੁਹਾਨੂੰ ਧਮਕੀ ਨਹੀਂ ਦੇਣ ਆਏ।
ਏਦਾਂ ਧਮਕੀ ਨਹੀਂ ਦੇ ਸਕਦੇ, ਡਰਾ ਨਹੀਂ ਸਕਦੇ ਮੈਨੂੰ।
ਚਲੋ ਛੱਡੋ ਆਪਾਂ, ਬਾਬਾ ਜੀ SHO ਸਾਹਿਬ ਕਹਿੰਦੇ ਆਪਾਂ ਧਮਕੀ ਨਹੀਂ ਦੇਣੀ, ਆਓ ਚਲੀਏ ਯਾਰ।
ਤੁਸੀਂ ਨਿਮਰਤਾ ਨਾਲ ਆਉਂਦੇ, ਮੈਂ 100
ਨਿਮਰਤਾ ਸਿਹਤ ਸਾਰੀਆਂ ਸਿੱਖ ਜਥੇਬੰਦੀਆਂ ਨੂੰ ਬੇਨਤੀ ਆ, ਲਾਈਵ ਦੇ ਵਿੱਚ ਇੱਕ SHO ਉੱਠ ਕੇ ਕਹਿ ਰਿਹਾ ਵੀ ਮੇਰੀ ਪੱਗ ਨੂੰ ਤੁਹਾਡਾ ਸਿੰਘ ਕੁਛ ਕਵੇ ਤੇ ਮੈਂ ਮਰ ਗਿਆ। ਤੇ ਬਾਬਾ ਜੀ, ਫਿਰ ਸਾਡੀਆਂ ਜਥੇਬੰਦੀਆਂ ਵੀ ਨਹੀਂ ਮਰੀਆਂ। ਮੈਂ ਆਪਣੀਆਂ ਸਾਰੀਆਂ ਜਥੇਬੰਦੀਆਂ ਨੂੰ ਕਹਿੰਦਾ ਵੀ ਸਵੇਰੇ ਸਾਰੇ ਜਣੇ ਇਕੱਠੇ ਹੋਵੋ ਸੀਪੀ ਆਫਿਸ, ਅਸੀਂ SHO ਨੂੰ ਪੁੱਛੀਏ ਵੀ ਤੁਹਾਡੀ ਪੱਗ ਪੱਗ ਆ ਤੇ ਸਾਡੇ ਕਛਹਿਰੇ ਜਾਂ ਸਾਡੇ ਕਕਾਰ ਇਹਨਾਂ ਦੇ ਜੋ ਮਰਜ਼ੀ ਇਹ ਕਰ ਲੈਣ। ਇਹਨੇ ਸਾਡੇ ਸਿੰਘਾਂ ਨੂੰ ਅੱਜ ਕੁੱਟ ਲੂਗਾ, ਕੱਲ ਨੂੰ ਆ ਕੇ ਬੰਦਾ ਸਾਡਾ ਆ ਕੇ ਗਵਾਹੀ ਵੀ ਦੇ ਲੂਗਾ ਵੀ ਇਹਨੇ ਕਿਹਾ ਵੀ ਹਾਂ ਅਸੀਂ ਕਛਹਿਰੇ ਲਾਵਾਂਗੇ ਤੁਹਾਡੇ। ਠੀਕ ਆ ਬਾਬਾ ਜੀ, ਮੈਂ ਆਪਣੀਆਂ ਸਾਰੀਆਂ ਜਥੇਬੰਦੀਆਂ ਨੂੰ ਕਹਿੰਦਾ, ਸਾਡਾ ਸਿੰਘ ਵੀ ਅੰਦਰ ਆ, ਆਪ ਆਏ ਆ ਥਾਣੇ।
ਦੋ ਸਿੰਘ।
ਇਹਨਾਂ ਨੇ ਕੁਛ ਨਹੀਂ, ਸਾਡੇ ਬੰਦੇ ਆਪ ਆਏ ਸੀ ਥਾਣੇ, ਇਹਨਾਂ ਨੇ ਬਿਠਾਏ। ਠੀਕ ਆ ਜੀ, ਮੈਂ ਆਪਣੀਆਂ ਜਥੇਬੰਦੀਆਂ ਨੂੰ ਕਹਿੰਦਾ ਵੀ ਹੁਣ ਵੇਲਾ ਆ ਬਾਬਾ ਜੀ, ਜੇ ਉਹਨਾਂ ਦੀ ਪੱਗ ਪੱਗ ਆ ਤੇ ਅਸੀਂ ਵੀ ਆਪਣੀਆਂ ਦਸਤਾਰਾਂ ਨੂੰ ਦਸਤਾਰਾਂ ਦੱਸੀਏ। ਸਾਰੀਆਂ ਜਥੇਬੰਦੀਆਂ ਪਹੁੰਚੋ, ਅਸੀਂ 8 ਨੰਬਰ ਬੈਠੇ ਆ। ਵਾਹਿਗੁਰੂ ਜੀ ਕਾ ਖਾਲਸਾ,
ਸਵਾਲ ਹੈ ਕਿ ਥੋੜਾ ਜਿਹਾ ਥੋੜਾ ਲੇਟ ਆਏ ਸੀਗੇ ਤੇ ਸਾਰਾ ਵਿਵਾਦ
ਵਿਵਾਦ ਕਾਹਦਾ ਹੈਗਾ ਸੀ, ਥੋੜਾ ਦੱਸ ਦਿਓ ਕਿ ਤੁਸੀਂ।
ਬਾਬਾ ਜੀ, ਇੱਕ ਚੌਂਕ 'ਚ ਲੜਾਈ ਹੋਈ, ਉਹਦੇ ਭਾਵੇਂ 20 ਟਾਂਕੇ ਲੱਗੇ। ਇਹਨਾਂ ਦਾ ਮੁਲਾਜ਼ਮ ਇਹ ਸਾਡੇ ਕੋਲ ਸਬੂਤ ਮੰਗਦਾ, ਸਾਡੇ ਕੋਲ ਤਾਂ ਬਾਈਪਾਸ ਦੇ 20 ਸਬੂਤ ਆ। ਇਹਦੇ ਮੁਲਾਜ਼ਮ ਨੇ ਉੱਤਰਦੇ ਸਾਰ ਸਾਡੇ ਬੰਦੇ ਨੂੰ ਗਾਲ ਕੱਢੀ। ਸਾਡਾ ਬੰਦਾ ਆਪ ਆਇਆ ਥਾਣੇ, ਇਹਨੂੰ ਅਸੀਂ ਨਿਮਰਤਾ ਦੇ ਨਾਲ ਫੋਨ ਕਰਨ ਡਏ ਆ। ਇਹ ਬਾਬਾ ਜੀ, ਇਹ ਜਾਣ ਕੇ ਸਾਡੇ ਨਾਲ ਕਿਹੜਬਾਜੀ ਕੱਢ ਰਿਹਾ, ਹੋਰ ਕੋਈ ਗੱਲ ਨਹੀਂ ਹੈਗੀ।
ਕਿਸ ਗੱਲ ਦੀ ਇਹ ਚਿੜਬਾਜੀ ਇਹਨਾਂ ਨੂੰ?
ਬਾਬਾ ਜੀ, ਚੌਂਕਾਂ ਇੱਕ ਕੋਈ ਗੱਲਬਾਤ ਹੋਈ ਆ ਆਪਸੀ ਕੋਈ ਭਾਈਚਾਰੇ ਦੀ, ਇਹਨਾਂ ਦੀ ਡਿਊਟੀ ਲੱਗੀ ਆ ਉੱਥੇ, ਇਹ ਤਾਂ ਕਹਿ ਰਿਹਾ ਵੀ ਨਿਹੰਗ ਸਿੰਘਾਂ ਨੇ ਗੰਦ ਪਾਇਆ।
ਅੱਛਾ, ਇਹ ਤੁਹਾਨੂੰ ਕਹਿ ਰਹੇ ਨੇ ਕਿਉਂ?
ਨਹੀਂ।
ਇਹ ਗੱਲ ਕਿਉਂ, ਕਿਹੜੀ ਗੱਲ ਹੋ ਗਈ ਜਿਸ ਕਾਰਨ ਇਹ ਚੀਜ਼ਾਂ ਹੋਈਆਂ?
ਬਾਬਾ ਜੀ, ਲੜਾਈ ਹੋਈ, ਇਹਦੇ ਕੋਲ ਇਹ ਸਿਰਫ ਫੋਟੋ ਦਿਖਾ ਰਿਹਾ ਬੰਦੇ ਦੀ, ਸਾਡੇ ਕੋਲ ਵੀਡੀਓ ਵੀ ਹੈਗੀ ਆ ਵੀ ਕਿੱਦਾਂ ਕਿੱਦਾਂ ਲੜਾਈ ਹੋਈ। ਇਹਨਾਂ ਦਾ ਮੁਲਾਜ਼ਮ ਸਾਡੇ ਕੋਲ ਗਵਾਹ ਹੈਗੇ, ਇਹਨਾਂ ਦਾ ਮੁਲਾਜ਼ਮ ਨੇ ਉੱਤਰਦੇ ਸਾਰ ਸਾਡੇ ਬੰਦੇ ਨੂੰ ਗਾਲ ਕੱਢੀ ਆ। ਚੌਂਕ ਕਿਤੇ ਉਹ ਕਿਹੜਾ ਕਿਤੇ ਸੁਨਸਾਨ ਇਲਾਕਾ ਆ, ਇਹ ਤਾਂ ਸਿਰਫ ਸਾਨੂੰ ਪਰਚੇ ਦੀ ਧਮਕੀ। ਹਾਂ।
ਅੱਛਾ, ਤੁਸੀਂ ਕਹਿ ਰਹੇ ਹੋ ਕਿ ਕਛਹਿਰੇ ਲਾਹਣ ਦੀ ਗੱਲ ਹੋਈ ਹੈਗੀ, ਉਹ ਕਹਿੰਦੇ ਜੀ ਇਹ ਕੁਝ ਨਹੀਂ ਹੋਇਆ।
ਬਾਬਾ ਜੀ, ਇਹਨੇ ਆਪਣੇ ਅਫਸਰ ਦੇ, ਮੇਰਾ ਇੱਥੇ ਸਿੰਘ ਬਿਠਾ ਕੇ ਇਹਨੇ ਆਪਣੇ ਅਫਸਰ ਦੇ ਫੋਨ ਤੇ ਫੋਨ ਕੀਤਾ ਉਹਨਾਂ ਨੂੰ, ਸਪੀਕਰ ਤੇ ਉਹਨੂੰ ਇਹਨੇ ਗਾਲਾਂ ਕੱਢੀਆਂ। ਅਸੀਂ ਆਪਣੇ ਸਿੰਘ ਨੂੰ ਮਿਲ ਕੇ ਆਏ ਆ। ਇਹ ਵੀਡੀਓ ਦਿਖਾਵੇ ਵੀ ਅਸੀਂ ਕਿਹੜੇ ਵੇਲੇ ਹਵਾਲਾਤ ਚ ਗਏ ਆ। ਅਸੀਂ ਆਪਣੇ ਸਿੰਘ ਨੂੰ ਮਿਲ ਨਹੀਂ ਆ ਸਕਦੇ? ਸਾਡਾ ਹੱਕ ਨਹੀਂ?
ਨਹੀਂ, ਕੁਝ ਆਰੋਪ ਲਗਾ ਰਹੇ ਕਿ ਵੀਡੀਓ ਬਣਾਈ ਗਈ ਹੈ ਹਵਾਲਾਤ ਦੀ।
ਵੀਡੀਓਗ੍ਰਾਫੀ ਕਰ ਰਹੇ ਜੀ ਆਪਾਂ ਉਹਨਾਂ ਨੂੰ ਜਿਹੜਾ ਕੈਦ ਕੀਤਾ ਉੱਥੇ।
ਬਾਬਾ ਜੀ, ਅਸੀਂ ਕੋਈ ਵੀਡੀਓਗ੍ਰਾਫੀ ਨਹੀਂ ਕੀਤੀ ਉਹਨਾਂ ਦੇ। ਇਹ ਸਾਨੂੰ ਦੱਸਣ, ਜੇ ਇਹਨਾਂ ਦੇ ਅੰਦਰ ਕੈਮਰੇ ਲੱਗੇ ਆ ਨਾ ਸੀਪੀ ਵਾਲੇ, ਇਹ ਸਾਨੂੰ ਦਿਖਾਣ ਵੀ ਅਸੀਂ ਕਿਹੜੇ ਵੇਲੇ ਵੀਡੀਓਗ੍ਰਾਫੀ ਕਰਕੇ ਗਏ। ਬਾਬਾ ਜੀ, ਇਹਨੂੰ ਕਹ ਦਿਖਾ ਦੇਵੇ।
ਅੱਛਾ, ਹੁਣ ਜਿਸ ਤਰੀਕੇ ਦੇ ਨਾਲ ਗਰਮਾ ਗਰਮੀ ਹੋਈ ਹੈ, SHO ਸਾਹਿਬ ਵੀ ਸੱਦਾ ਹੋ ਕੇ ਗਏ ਨੇ, ਤੁਸੀਂ ਹੁਣ ਕੀ ਕਰੋਗੇ ਅੱਗੇ?
ਬਾਬਾ ਜੀ, ਅਸੀਂ ਆਪਣੀਆਂ ਸਾਰੀਆਂ ਜਥੇਬੰਦੀਆਂ ਸਵੇਰੇ ਇਕੱਠੀਆਂ ਕਰਾਂਗੇ, ਨਾਲੇ SHO ਨੂੰ ਸਵਾਲ ਕਰਾਂਗੇ। ਇਹਦੀ ਪੱਗ ਆ, ਪੱਗ ਤਾਂ ਸਾਡੀ ਅਸੀਂ ਬਚਾਈ ਹੈ। ਬਾਬਾ ਜੀ, ਇਹ ਸਾਡੇ ਤੇ ਸਵਾਲ ਕਰਦਾ ਪਿਆ ਆ।
ਕਹਿੰਦੇ ਸਾਡੇ ਪੱਗ ਦੇ ਉੱਪਰ ਇਹਨਾਂ ਨੇ ਸਵਾਲ ਚੱਕੇ।
ਬਾਬਾ ਜੀ, ਇਹਦੇ ਕੋਲ ਕੀ ਸਬੂਤ ਆ ਵੀ ਅਸੀਂ ਇਹਦੇ ਮੁਲਾਜ਼ਮ ਨੂੰ ਕਿਹਾ ਪੱਗ ਲਾਹੀ ਆ? ਇਹਨੂੰ ਕਹ ਲਿਆ ਸਬੂਤ। ਇਹਨੇ ਸਾਡੇ ਕੋਲ ਸਬੂਤ ਮੰਗਿਆ, ਇਹ ਵੀ ਸਬੂਤ ਲਿਆਵੇ, ਇਹਨੂੰ ਸਵਾਲ ਕਰਕੇ ਆਓ ਵੀ ਲਿਆ ਤੂੰ ਆਪਣੇ ਬੰਦੇ ਦਾ ਸਬੂਤ। ਜੇ ਸਾਡੇ ਬੰਦਿਆਂ ਦੀ ਗਵਾਹੀ ਨਹੀਂ ਮੰਨਦਾ ਤੇ ਅਸੀਂ ਇਹਦੇ ਮੁਲਾਜ਼ਮ ਦੀ ਗਵਾਹੀ ਕਿਉਂ ਮੰਨੀਏ ਬਈ? ਇਹਦਾ ਮਤਲਬ ਤੁਸੀਂ ਵਰਦੀਆਂ ਪਾਈਆਂ ਧੱਕਾ ਕਰਨ ਨੂੰ ਸਾਡੇ ਨਾਲ, ਠੀਕ ਹੈ ਨਾ? ਇਹ ਵੀ ਦਿਖਾ ਦੇਵੇ ਸਬੂਤ ਵੀ ਸਾਡੇ ਬੰਦੇ ਨੇ ਕਿਹੜੇ ਵੇਲੇ ਕਿਹਾ ਵੀ ਤੇਰੀ ਪੱਗ ਲਾਵਾਂਗੇ, ਦਿਖਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Nihang singh ਜਿਹੜੇ ਅੰਦਰ ਗਏ ਸੀ, ਫਿਲਹਾਲ ਜਿਹੜੇ ਬਾਹਰ ਆ, ਸੋ ਗੱਲਬਾਤ ਕਰਦੇ ਉਹਨਾਂ ਨਾਲ।
ਬਾਬਾ ਜੀ, ਸਾਨੂੰ ਅਫਸਰਾਂ ਨੇ ਸੱਦਿਆ ਸੀ ਅੰਦਰ, ਸਚਾਈ ਅਸੀਂ ਵੀ ਉਹਨਾਂ ਨੂੰ ਸਚਾਈ ਦੱਸੀ। ਉਹਨਾਂ ਦੇ ਅਫਸਰ ਆਏ ਸੀ ਬਾਹਰ। ਲੜਾਈ ਦੀ ਗੱਲ ਨਹੀਂ, ਜਿਹੜੇ ਉਹਨੇ ਸਾਡੇ ਕਕਾਰਾਂ ਤੇ ਗੱਲ ਕੀਤੀ ਜਾਂ ਸਾਡੀਆਂ ਦਸਤਾਰਾਂ ਤੇ ਗੱਲ ਕੀਤੀ, ਗੱਲ ਉਹਦੀ ਆ।
ਉਹਦੀ ਹੈ।
ਸਾਨੂੰ ਬਾਰ-ਬਾਰ ਇੱਕੋ ਗੱਲ ਕੀਤੀ ਜਾ ਰਹੀ ਆ ਵੀ ਆ ਦੇਖੋ, ਬੰਦੇ ਦੇ ਸੱਟ ਲੱਗੀ, ਬੰਦੇ ਨੇ ਚੱਕਿਆ, ਤੁਹਾਡੇ ਬੰਦੇ ਨੇ ਚੱਕਿਆ, ਉਹ ਬੰਦੇ ਨੇ ਸਾਡੇ ਬੰਦੇ ਦੀ ਪੱਗ ਲਾਹੀ। ਅਸੀਂ ਕੋਈ ਬੇਅਦਬੀ ਵਾਲੇ ਪਰਚੇ ਥੋੜੀ ਕਰਾਣੇ। ਸਾਡੀ ਪੱਗ ਲਾਹਤੀ, ਬੰਦਾ ਇੱਥੇ 6 ਮਹੀਨੇ ਥਾਣਿਆਂ 'ਚ ਰੁਲਦਾ ਰਵੇ ਜਿਹੜਾ ਮਰਜ਼ੀ, ਅਸੀਂ ਕਾਹਤੋਂ ਚੱਕਣੇ ਬਾਬਾ ਜੀ?
ਬੰਦਾ ਮਰਦਾ ਉਹਨੂੰ ਚੱਕੋ ਨਾ ਗਾ।
ਜਿਸ ਬੰਦੇ ਨੇ ਸਾਡੀ ਦਸਤਾਰ ਨੂੰ ਹੱਥ ਲਾਤਾ, ਉਹਦਾ ਬਾਬਾ ਜੀ ਜੋ ਮੌਕੇ ਤੇ ਹੋਇਆ ਸਿੰਘ ਨੇ ਕਰ ਦਿੱਤਾ। ਸਾਡਾ ਤਾਂ ਸਿੰਘ ਵਿੱਚ ਉਹਨਾਂ ਦੇ ਗਿਆ ਸੀ। ਪਹਿਲਾਂ ਚਪੇੜ ਉਸ ਬੰਦੇ ਨੇ ਸਿੰਘ ਤੇ ਮਾਰੀ ਤੇ ਉਹਦਾ ਪਰਨਾ ਲਹਿ ਗਿਆ, ਸਾਡੇ ਸਿੰਘ ਵੀ ਮੌਕੇ ਤੇ ਪਹੁੰਚ ਗਏ। ਇਦਾਂ ਦਾ ਇਹ ਸੱਚਾਈ ਜੇ ਹੁਣ ਇਹ ਆਏ ਆ ਨਾ, ਤੇ ਫਿਰ ਹੁਣ ਸੱਚ ਕੱਢ ਕੇ ਜਾਣ, ਨਹੀਂ ਤਾਂ ਸਾਡੇ ਵੱਲੋਂ ਬਾਬਾ ਜੀ ਅਜੇ ਕੋਈ ਗੱਲਬਾਤ ਨਹੀਂ। ਅਸੀਂ ਆਪਣੇ ਜਥੇਬੰਦੀਆਂ ਨੂੰ ਕਹਿ ਰਹੇ ਆ, ਤੁਸੀਂ ਪਹੁੰਚੋ, ਸਾਡੇ ਵੀਰ ਆ ਰਹੇ ਆ ਸਾਰੇ, ਫਿਰ ਆਪਾਂ ਗੱਲ ਕਰਾਂਗੇ ਕਿਸੇ ਅਫਸਰ ਦੇ ਨਾਲ।
ਨਹੀਂ, ਹੁਣ ਸਰ ਮੁੱਖ ਅਫਸਰ ਅੰਦਰ ਆਏ ਸੀ, ਹੁਣ ਉਹਨਾਂ ਦੇ ਨਾਲ ਕਾਫੀ ਤੁਹਾਡੀ ਅੰਦਰ ਗੱਲਬਾਤ ਹੋਈ ਹੈ ਕਿ
ਕੋਈ ਬਾਬਾ ਜੀ, ਉਹ ਸਿਰਫ ਸਾਨੂੰ ਸੱਦ ਰਹੇ ਆ ਵੀ ਆਹ ਲੜਾਈ ਹੋਈ ਆ। ਅਸੀਂ ਤਾਂ ਕਹਿੰਦੇ ਲੜਾਈ ਹੋਈ ਆ, ਪਰ ਜਿਹੜੀ ਤੁਸੀਂ ਕੋਈ ਅਫਸਰ ਕਿਸੇ ਨੂੰ ਡਿਊਟੀ ਤੇ ਲਾਇਆ, ਉਹਦੀ ਨਿਮਰਤਾ ਦੇਖੋ।
ਅੱਛਾ।
ਜਿਹੜਾ ਬੰਦਾ ਸਾਹਮਣੇ ਫੋਨ ਤੇ ਗੱਲ ਕਰ ਰਿਹਾ ਆ ਜਾਂ ਸਾਡੇ ਕਕਾਰਾਂ ਦੀ ਗੱਲ ਕਰ ਰਿਹਾ, ਹੁਣ ਦੇਖਦੇ ਆ ਨਾ, ਲੜਾਈ ਦੀ ਗੱਲ ਹੋ ਗਈ, ਅਸੀਂ ਤਾਂ ਕਿਹਾ ਕਰ ਦਿਓ, ਪਰ ਜਿਹੜਾ ਇਹਨਾਂ ਨੇ ਸਾਡੇ ਕਕਾਰਾਂ ਤੇ ਗੱਲ ਕੀਤੀ, ਉਹ ਦੇਖਦੇ ਹੁਣ ਅਫਸਰ ਕੀ ਕਰਦੇ ਆ।
ਬਾਬਾ ਜੀ, ਤੁਹਾਡੇ ਵੱਲੋਂ ਕਿਹਾ ਗਿਆ ਵੈਸੇ ਉਹਨਾਂ ਜਿਹੜੇ ਸੀਨੀਅਰ ਅਧਿਕਾਰੀਆਂ ਨੂੰ ਕਿਹਾ ਗਿਆ ਕਿ ਇਦਾਂ ਦਾ ਜਿਹੜੇ SHO,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅਸੀਂ ਤਾਂ ਆਪਣੇ ਵੱਲੋਂ ਸਾਰੀ ਗੱਲ ਦੱਸੀ, ਅਜੇ ਉਹ ਗੱਲਬਾਤ ਕਰ ਰਹੇ, ਅਸੀਂ ਬਾਹਰ ਆ ਗਏ ਜੀ।
ਤੇ ਉਹਨਾਂ ਵੱਲੋਂ ਕੀ ਕਹਿਣਾ ਫਿਰ?
ਵਾਹਿਗੁਰੂ ਜੀ।
ਇੰਨੀ ਗਰਮੀ ਜਿਹੜੀ ਉਹ ਕੜੀ।
ਮੇਰੀ ਚੌਂਕਾ ਪਿੰਡ ਦੇ ਵਿੱਚ ਡਿਊਟੀ ਸੀ, ਮੈਂ ਉੱਥੋਂ ਆਇਆ, ਮੈਨੂੰ
ਮੈਂ ਕਹਿਣਾ ਹੋਵੇ।
ਥੋੜਾ ਮਾਈਕ ਥੱਲੇ
ਮੈਂ ਥੱਲੇ ਗੱਲ ਅੱਜ ਤੂੰ ਵੀ
ਉਹ ਨਿਕਲੀ ਇੱਕ ਫੋਨ ਆਇਆ ਮੈਨੂੰ ਟੈਲੀਫੋਨ ਕਿ ਦੋ nihang singh,
ਹੂੰ
ਯਾਰ ਉਹ ਮੈਂ ਕਰੀ ਜਾਂਦਾ ਉੱਪਰ।
ਜਿਨ੍ਹਾਂ ਦਾ ਨਾਮ ਮੈਂ ਥੋੜੀ ਭੁੱਲ ਗਿਆ, ਉਹਨਾਂ ਦੋਨਾਂ ਨਿਹੰਗਾਂ ਨੇ ਇੱਕ ਆਟੋ ਡਰਾਈਵਰ ਨੂੰ ਬਹੁਤ ਬੁਰੀ ਤਰੀਕੇ ਨਾਲ ਮਾਰਿਆ।
ਆ ਠੀਕ ਆ,
I can show you the pics, ਫੋਟੋਆਂ ਦੱਸ ਸਕਦਾ ਮੈਂ ਤੁਹਾਨੂੰ ਕਿ ਕਿੰਨੇ ਬੁਰੇ 14-15 ਟਾਂਕੇ, ਉਹ ਬੰਦਾ ਮਰਨ ਪਰੇ ਬੈਠਾ।
ਹੂੰ
ਮੇਰਾ ਪੀਸੀਆਰ ਮੌਕੇ, ਸਾਡੀ ਡਿਊਟੀ ਹੈ ਪ੍ਰਸ਼ਾਸਨ ਦੀ, ਕਾਨੂੰਨ ਦੀ, ਕਿ ਅਸੀਂ ਮੌਕਾ ਦੇਖਣਾ, ਮੌਕੇ ਤੇ ਜਾਣਾ।
ਹੂੰ ਥੋੜਾ
ਮੈਂ ਮੌਕੇ, ਮੇਰਾ ਬੰਦਾ ਮੌਕੇ ਤੇ ਗਿਆ।
ਮੈਂ ਕਰ ਰਿਹਾ ਤੇਰਾ ਨਹੀਂ ਆ
ਪਿੱਛੇ ਕਰੋ ਨਾ ਫੋਨ।
ਮੌਕੇ ਤੇ ਜਾ ਕੇ ਜਦੋਂ ਇਹ ਗੱਲ ਪਤਾ ਲੱਗੀ ਕਿ ਇਹਨਾਂ ਦੇ ਨਿਹੰਗਾਂ ਨੇ ਐਡਾ ਮੋਟਾ ਕੜਾ ਉਹਦੇ, ਉਹ ਫੜ ਕੇ ਵਿਚਾਰੇ ਗਰੀਬ ਨੂੰ ਬਹੁਤ ਬੁਰੀ ਤਰ੍ਹਾਂ ਉਹਨਾਂ ਬਰੂਸ਼ਲੀ, ਮਤਲਬ ਕਹਿ ਸਕਦੇ ਆਪਾਂ, ਉਹਨੂੰ ਮਾਰਿਆ ਬਹੁਤ ਬੜੇ ਬੁਰੇ ਤਰੀਕੇ ਨਾਲ।
ਰਿਹਾ ਤੇਰਾ
ਹੂੰ
ਇਸੇ ਤਰੀਕੇ ਜਦੋਂ ਮੇਰਾ ਬੰਦਾ ਉੱਥੇ ਪਹੁੰਚੇ ਪੀਸੀਆਰ ਵਾਲਾ, ਤੇ ਮੇਰੇ ਬੰਦੇ ਨੂੰ ਅੱਗੇ ਉਹ ਕਹਿੰਦੇ ਕਿ ਤੇਰੀ ਵੀ ਪੱਗ ਲਾਹ ਦੇਣੀ ਆਪਾਂ। ਤੇ ਮੈਂ ਬਰਦਾਸ਼ਤ ਕਰ ਸਕਦਾ ਜੇ ਮੇਰੇ ਬੰਦੇ ਦੀ ਪੱਗ ਉਤਰੇਗੀ? ਤੇ ਮੈਂ ਵੀ ਪੱਗ ਹੀ ਰੱਖੀ ਹੈ ਸਿਰ ਤੇ।
ਨਹੀਂ, ਉਹ ਕਹਿੰਦੇ ਕਿ ਤੁਸੀਂ SHO ਸਾਹਿਬ ਨੇ ਜਾਂ ਫਿਰ ਉਹਨਾਂ ਦੇ ਅਫਸਰਾਂ ਨੇ ਕਿਹਾ ਕਿ ਬਈ ਤੁਹਾਡੇ ਕਚਹਿਰੀ ਚੈੱਕ ਲਾਹ ਕੇ ਚੈੱਕ ਕਰਨੀ ਹੈਗੇ, ਇਹ ਸਹੀ ਗੱਲ ਹੈ?
ਨਹੀਂ, ਇਦਾਂ ਬਿਲਕੁਲ ਆਪਣੇ ਆਪ ਅਫਵਾਹ ਜੀ ਇਹ,
ਯਾਰ ਤੇਰਾ ਮੈਂ ਕੀ
ਹੂੰ
ਮੈਂ ਨਹੀਂ ਕਰ ਸਕਦਾ ਇਦਾਂ ਦੀ, ਨਾ ਮੇਰਾ ਕੋਈ ਅਫਸਰ ਇਹ ਗੱਲ ਕਹਿ ਸਕਦਾ।
ਕਰਾਂਗਾ ਯਾਰ। ਉਹ ਆਈਡੀ
ਉਹ ਤਾਂ ਸਿੱਧਾ ਸਿੱਧਾ
ਹਾਂ,
ਜਾਂਦਾ ਪਿਆ ਨਾ ਯਾਰ।
ਇਲਜ਼ਾਮ ਲਾ ਰਹੇ ਨੇ ਤੁਹਾਡੇ ਉੱਪਰ।
ਨਹੀਂ ਕਿਉਂ ਚੈਨਲ ਕੋਈ ਹੋਰ ਆਈਡੀ ਉਹਨਾਂ ਦੀ।
ਬਿਲਕੁਲ ਇਲਜ਼ਾਮ ਲਾ ਲੈਣ, ਕੋਈ ਗੱਲ ਨਹੀਂ, ਇਹ ਮੈਨੂੰ ਸਬੂਤ ਦੇ ਦੇਣ ਮੈਂ ਗੱਲ ਕਹੀ।
ਉਹ ਕਹਿੰਦੇ ਗਾਲਾਂ ਕੱਢੀਆਂ ਨੇ ਤੁਸੀਂ।
ਕੋਈ ਮੈਂ ਇਦਾਂ ਦੀ ਕੋਈ ਗੱਲ ਨਹੀਂ ਕਹੀ। ਮੈਂ ਇਹਨਾਂ ਨੂੰ ਇੱਕ ਹੀ ਗੱਲ ਕਹੀ ਕਿ ਤੁਸੀਂ ਇਹ ਕੰਮ ਕਿਉਂ ਕਰਦੇ ਆ ਗਲਤ ਬਾਰ-ਬਾਰ।
ਹੂੰ ਹੂੰ
ਇਹਨਾਂ ਨੂੰ ਮੈਂ ਕਿਹਾ ਇਹ ਗੱਲ ਕਿ ਤੁਸੀਂ ਇਹ ਕੰਮ ਗਲਤ ਕਿਉਂ ਕਰਦੇ ਆ ਬਾਰ-ਬਾਰ। ਆਹੋ ਗੱਲ ਹੋਈ ਹੈ ਬਸ।
ਉਹ ਨਹੀਂ ਆ ਰਿਹਾ ਤੇਰਾ।
ਹੂੰ ਅੱਛਾ, ਹੁਣ ਕੀ ਕਹਿ ਕੇ ਗਏ ਨੇ nihang singh?
ਇਸ ਤੋਂ ਇਲਾਵਾ ਹੁਣ ਮੈਂ ਇਹਨਾਂ ਨੂੰ ਦੱਸਿਆ ਕਿ ਇਹ ਤੇ ਮੈਂ ਥਾਣਾ ਘੇਰਿਆ ਹੋਇਆ, ਮੈਂ
ਰਾਜੂ ਥੱਲੇ ਕਰ ਲਾ
ਥੋੜਾ ਪਿੱਛੇ ਹੋ ਕੇ ਮੈਂ ਕਰ ਦਿੰਦਾ।
ਵੀਡੀਓਗ੍ਰਾਫੀ ਦਿਖਾ ਦਿੰਦਾ ਇਹਨਾਂ ਨਾਲ।
ਤਾਂ ਕਰ
ਸਾਰਾ ਥਾਣਾ ਅੰਦਰ ਤੱਕ ਗਏ ਆ। ਜਦੋਂ ਤੁਹਾਨੂੰ ਪਤਾ ਕਿ ਅਸੀਂ ਹਵਾਲਾਤ ਤੱਕ ਕਿਸੇ ਨੂੰ ਨਹੀਂ ਜਾਣ ਦਈਦਾ, ਇਹ ਸਾਡੀ ਪ੍ਰਸ਼ਾਸਨਿਕ ਮਜਬੂਰੀ ਹੁੰਦੀ। ਤੁਸੀਂ ਜਾ ਕੇ ਅੰਦਰ ਬੰਦੇ ਡੱਕਿਆਂ ਦੀ ਮੂਵੀ ਬਣਾ ਰਹੇ ਹੋ, ਅੰਦਰ ਜਾ ਕੇ ਕੀ ਸਿੱਧ ਕਰਨਾ ਚਾਹੁੰਦੇ ਕਿ ਕਾਨੂੰਨ ਤੋਂ ਕੋਈ ਉੱਪਰ ਹੈ?
ਹੂੰ ਹੂੰ
ਕਾਨੂੰਨ ਤੋਂ ਕੋਈ ਉੱਪਰ ਨਹੀਂ ਹੈ। ਕਾਨੂੰਨ ਐਦਾਂ ਹੀ ਰਹੇਗਾ। ਕਾਨੂੰਨ ਇਹ ਜਿਹੜਾ ਇਹਨਾਂ ਨਾਲ ਗਲਤੀ ਕੀਤੀ ਆ, ਉਹਦੀ ਪਨਿਸ਼ਮੈਂਟ ਉਹਨੂੰ ਮਿਲੇਗੀ ਜਿਹਨੇ ਵੀ ਗਲਤੀ ਕੀਤੀ।
ਯਾਰ। ਮੈਂ
ਨਹੀਂ, ਉਹ ਕਹਿੰਦੇ ਪਏ ਨੇ ਜੇਕਰ ਉਹਨੇ ਗਲਤੀ ਕੀਤੀ ਹੈ ਤੇ ਪਰਚਾ ਦੇ ਦਿਓ ਤੁਸੀਂ ਕਛਹਿਰੇ ਦੇ ਉੱਪਰ ਟਾਰਗੇਟ ਕਰੋ।
ਪਰਚਾ ਦੇਵਾਂਗੇ। ਨੋ, ਐਸਾ ਹੈ ਤੁਹਾਡੇ ਕੋਲ ਕੋਈ ਸਬੂਤ?
ਇਹ
ਦਿਓ ਮੈਨੂੰ।
ਉਹ ਕਹਿ ਰਹੇ ਨੇ, nihang singh ਕਹਿ ਰਹੇ ਨੇ।
ਉਹ ਕਹਿਣ ਦੀ 100 ਗੱਲਾਂ ਹੁੰਦੀਆਂ, ਕਹਿਣ ਨੂੰ ਜੋ ਮਰਜ਼ੀ ਕਹਿ ਸਕਦੇ।
ਹੂੰ ਹੂੰ ਤੇ ਉਹ ਵੀ ਕਹਿ ਰਹੇ ਨੇ ਫਿਰ ਇਦਾਂ ਤੁਸੀਂ ਸਾਬਤ ਕਰ ਦਿਓ ਕਿ ਪੱਗ ਦੀ ਗੱਲ ਕਹੀ ਹੈ, ਪੱਗ ਦੀ ਗੱਲ।
ਕਹਿਣ ਨੂੰ ਤਾਂ ਮੈਂ ਕਹਿ ਰਿਹਾ, ਮੈਂ ਬੰਦਾ ਸਾਬਤ ਕਰ ਦਿੰਦਾ। ਮੈਂ ਬੰਦਾ, ਮੈਂ ਦੇਖੋ, ਮੈਂ ਜੇ ਉਹਨੂੰ ਪੱਗ ਦੀ ਗੱਲ,
ਤੇ ਉਹ ਵੀ ਕਹਿ ਰਹੇ ਨੇ ਕਿ ਬਈ ਅਸੀਂ ਬੰਦਾ ਸਾਬਤ ਕਰ ਦਿੰਨੇ ਆ।
ਮੈਂ ਤੁਹਾਨੂੰ ਦੱਸ ਦਿੰਦਾ ਜਿਹੜੇ ਬੰਦੇ ਤੇ ਸੱਟਾਂ ਲੱਗੀਆਂ। ਆਹ ਦੇਖੋ ਜੀ, ਆਹ ਲਾਈਵ ਹੈ, ਆਹ ਦੇਖੋ ਪੂਰੀ ਤਰ੍ਹਾਂ ਕਿ ਇਹ ਬੰਦਾ ਮਰਨ ਪੈਰੇ ਬੈਠਾ ਵਾ, ਤੇ ਮਰਨ ਪੈਰੇ ਬੈਠਣ ਦਾ ਹੀ ਪਰਚਾ ਦਿਆਂਗਾ ਮੈਂ।
ਹੂੰ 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 ਤੇ ਉਹ ਕਹਿੰਦੇ ਪਰਚਾ ਦੇ ਦਿਓ, ਪਰ ਜੋ ਗੱਲ ਸਵਾਲ ਇਹ ਹੈ ਕਿ ਬਈ ਜੋ ਗੱਲ ਤੁਸੀਂ ਕਹੀ ਜਾਂ ਫਿਰ ਤੁਹਾਡੇ ਅਫਸਰਾਂ ਨੇ ਕਹੀ ਕਿ ਬਈ ਆ ਅਸੀਂ ਇਸ ਤਰੀਕੇ ਨਾਲ ਕਛਹਿਰਾ ਲਾਵਾਂਗੇ ਤੁਹਾਡੇ, ਤੁਹਾਨੂੰ ਕੁੱਟਾਂਗੇ, ਤੁਹਾਨੂੰ ਆਹ ਕਰਾਂਗੇ, ਉਹ ਠੀਕ ਹੈ?
ਹਾਂ, ਕੋਈ ਗੱਲ ਨਹੀਂ, ਆਪਾਂ ਬਸ ਨਹੀਂ ਜੀ, ਬਿਲਕੁਲ ਗਲਤ ਗੱਲ ਹੈ ਨਾ। ਨੋ ਨੋ, ਮੇਰੀ ਇਹਨਾਂ ਨਾਲ ਵਾਰਤਾਲਾਪ ਹੀ ਹੁਣ ਹੋਈ ਆਣ ਕੇ ਇੱਥੇ। ਇੱਕ
ਹੂੰ
ਰਾਜੂ ਨੂੰ ਮੈਂ ਉੱਪਰ ਜਾਂਦਾ ਯਾਰ।
ਟੈਲੀਫੋਨ ਆਇਆ ਸੀ ਮੈਨੂੰ ਜ਼ਰੂਰ, ਮੈਂ ਕਿਹਾ ਜੀ ਮੈਂ ਬਣਦੀ ਕਾਰਵਾਈ ਕਰਾਂਗਾ ਉਹਨਾਂ ਦੇ ਉੱਤੇ, ਆਹ ਜ਼ਰੂਰ ਕਿਹਾ ਮੈਂ।
ਹੂੰ ਹੂੰ ਹੂੰ
ਔਰ ਮੈਂ ਕਿਹਾ ਇਸ ਗੱਲ ਦੇ ਉੱਤੇ ਕਿ ਮੈਂ ਬਣਦੀ ਕਾਰਵਾਈ ਠੋਕ ਕੇ ਕਰਾਂਗਾ।
ਹੂੰ ਠੀਕ ਹੈ। nihang singh
ਹਾਂ,
ਮੈਂ ਜੋ ਆਰੋਪ ਲਗਾ ਰਹੇ, ਗਲਤ ਲਗਾ
ਵੀ ਨਾਲ ਨੇ, ਉਹਨਾਂ ਦੇ ਨਾਲ ਵੀ ਜ਼ਰੂਰ
ਉਹ
ਰਹੇ।
ਗੱਲਬਾਤ ਕਰਾਂਗੇ।
ਗਲਤ ਹੈ ਜੀ।